ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਨੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਤੇ ਆਹ ਵੇਖੋ, ਕੱਪੜੇ ਪ੍ਰੈਸ ਕਰਨ ਵਾਲੇ ਪਏ ਆ, ਕੁਛ ਦੁਪੱਟੇ ਵਗੈਰਾ ਰਹਿ ਗਏ ਆ, ਦੋ ਸੂਟ ਮੇਰੇ, ਇੱਕ ਆ ਬਰਾਈ ਦੀ ਪੈਂਟ ਰਹਿ ਗਈ ਆ ਤੇ ਦੋ ਸੂਟ ਮੇਰੇ ਰਹਿ ਗਏ ਆ ਤੇ ਆਹ ਬਾਕੀ ਸਾਰੇ ਦੁਪੱਟੇ ਹੀ ਨੇ। ਆਹ ਕੱਪੜੇ ਜਿਹੜੇ ਮੈਂ ਪ੍ਰੈਸ ਕਰ ਲਏ ਆ ਪਹਿਲੋਂ ਹੀ ਤੇ ਡਸਟਿੰਗ ਵਗੈਰਾ ਵੀ ਸਾਡੀ ਹੋ ਗਈ ਆ। ਉਹ ਵਾਲਾ ਜਿਹੜਾ ਸੂਟਕੇਸ ਆ, ਉਹਦੇ ਵਿੱਚ ਕੁਛ ਕੱਪੜੇ ਰੱਖਣ ਵਾਲੇ ਸੀ, ਉਹ ਪਾ ਕੇ ਰੱਖ ਲਏ ਆ ਤੇ ਇਹਨੂੰ ਹੁਣ ਦੂਸਰੇ ਰੂਮ 'ਚ ਪਹੁੰਚਾ ਦੂੰਗੀ। ਇੱਥੇ ਮੈਂ ਪ੍ਰੈਸ ਕੀਤੇ ਆ ਕੱਪੜੇ ਸਾਰੇ ਆਪਣੇ, ਬੈੱਡ ਦੇ ਉੱਪਰ ਹੀ ਬੈਠ ਕੇ ਮੈਂ ਕਰ ਲਏ ਸੀ। ਹੁਣ ਉਹ ਰਹਿ ਗਏ ਆ, ਉਹ ਹੁਣ ਮੈਂ ਨਹਾਉਣ ਤੋਂ ਬਾਅਦ ਕਰੂੰਗੀ। ਅੱਜ ਮੈਂ ਝਾੜੂ ਲਾ ਕੇ, ਡਸਟਿੰਗ ਕਰਕੇ ਸਭ ਤੋਂ ਪਹਿਲਾਂ ਕੱਪੜੇ ਪ੍ਰੈਸ ਕੀਤੇ, ਹੁਣ ਮੈਂ ਲਾਉਂਗੀ ਪੋਚੇ ਤੇ ਹਜੇ ਮੇਰੇ ਭਾਂਡੇ ਵੀ ਮਾਂਜਣ ਵਾਲੇ ਪਏ ਆ ਤੇ ਡਰੈਸਿੰਗ ਟੇਬਲ ਦੀ ਵੀ ਡਸਟਿੰਗ ਵਗੈਰਾ ਮੈਂ ਕਰ ਲਈ ਆ। ਇਹਨੂੰ ਥੋੜ੍ਹਾ ਜਿਹਾ ਹਟਾਇਆ ਵਾ ਪੋਚੇ ਲਾਉਣ ਵਾਸਤੇ। ਤੇ ਮਸ਼ੀਨ ਤੇ ਤੁਹਾਨੂੰ ਪਤਾ ਇੱਥੇ ਪਈ ਹੁੰਦੀ ਆ, ਮੈਂ ਕੱਪੜੇ ਵਗੈਰਾ ਸੀਨੀ ਆ ਤੇ ਇੱਥੇ ਰਹਿਣ ਦਿੰਦੀ ਆ। ਤੇ ਹੁਣ ਮੈਂ ਇੱਥੇ ਸਾਰੇ ਜਿਹੜਾ ਵਾ ਪੋਚੇ ਵਗੈਰਾ ਲਾ ਲੈਂਦੀ ਆ। ਤੇ ਆਹ ਜਿਹੜੀ ਨਾ ਰੂਮ ਸਪਰੇਅ ਖਾਲੀ ਹੋ ਗਈ, ਇਹਦੇ ਵਿੱਚ ਮੈਂ ਪਾਣੀ ਪਾ ਲਿਆ ਵਾ। ਇੱਦਾਂ ਕਰਕੇ, ਇੱਦਾਂ ਕੱਪੜੇ ਜਦੋਂ ਪ੍ਰੈਸ ਕਰੀਏ ਨਾ, ਫਿਰ ਥੋੜ੍ਹਾ ਇੱਦਾਂ ਦਾ ਪ੍ਰੈਸ਼ਰ ਦੇ ਦਈਏ ਨਾ, ਫਿਰ ਵਧੀਆ ਪ੍ਰੈਸ ਹੋ ਜਾਂਦੇ ਕੱਪੜੇ। ਤਾਂ ਕਰਕੇ ਮੈਂ ਇੱਥੇ ਰੱਖਿਆ ਮੇਰਾ ਪਿਆ ਦੂਸਰਾ ਵਾਲਾ ਫੋਨ। ਕਿਚਨ ਦਾ ਜਿਹੜਾ ਵਾ ਸਮਾਨ ਕੁਛ ਇੱਦਾਂ ਪਿਆ ਵਾ, ਦੁੱਧ ਖੱਟਾ ਲਾਤਾ ਵਾ ਦਹੀਂ ਨੂੰ, ਇਹਦੇ ਵਿੱਚ ਨਹੀਂ ਲਾਇਆ ਅੱਜ। ਫਿਰ ਕਿਹਾ ਰੋਜ਼ ਇੱਕੋ ਭਾਂਡੇ 'ਚ ਕੀ ਖੱਟਾ ਲਾਈ ਜਾਣਾ ਵਾ, ਤੇ ਇਹ 'ਚ ਮੈਂ ਲਾਤਾ ਵਾ ਖੱਟਾ। ਗੈਸ ਮੇਰਾ ਕਲੀਨ ਹੋਣ ਵਾਲਾ ਪਿਆ ਵਾ ਹਜੇ ਤੇ ਮੇਰੇ ਭਾਂਡੇ ਕੁਛ ਕਲੀਨ ਹੋਣ ਵਾਲੇ ਪਏ, ਉਹ ਵੀ ਮੈਂ ਕਰ ਲੈਂਦੀ ਆ ਕਲੀਨ।
ਮੈਂ ਪਹਿਲੋਂ ਕਰ ਲੈਂਦੀ ਹਾਂ ਭਾਂਡਿਆਂ ਦੇ ਸਾਰੇ ਜੂਠ ਜਾਠ ਸਾਫ਼, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਮਾਂਜ ਲੂੰਗੀ, ਫਿਰ ਧੋ ਲੂੰਗੀ, ਧੋ ਕੇ ਰੱਖ ਲੂੰਗੀ। ਅਤੇ ਕਿਰਨ ਹੋਣੀ ਵੀ ਹੈ ਨਹੀਂ ਗੇ ਘਰ ਅਤੇ ਮੈਂ ਕੰਮ ਅੱਜ ਕਰਦਿਆਂ ਕਰਦਿਆਂ ਲੇਟ ਹੋ ਗਈ ਹਾਂ, ਕਿਉਂਕਿ ਮੈਂ ਪਹਿਲੋਂ ਕੱਪੜਿਆਂ ਵੱਲ ਹੋ ਗਈ। ਮੈਂ ਚਲੋ ਪਹਿਲੋਂ ਕੱਪੜੇ ਪ੍ਰੈਸ ਕਰ ਲੈਂਦੇ, ਬਾਕੀ ਕੰਮ ਬਾਅਦ 'ਚ ਕਰ ਲੂੰਗੀ। ਲਓ ਜੀ, ਇੱਥੇ ਪਾ ਲਿਆ ਮੈਂ ਲਿਕੁਇਡ ਭਾਂਡਿਆਂ ਵਾਲਾ ਸਾਬਣ ਅਤੇ ਮੈਂ ਭਾਂਡੇ ਸਾਰੇ ਆਪਣੇ ਮਾਂਜ ਲੈਂਦੀ, ਸਿੰਕ ਵੀ ਕਰ ਲਿਆ ਵਾ ਮੈਂ ਸਾਫ਼ ਇੱਕ ਵਾਰ। ਮੈਂ ਮਾਂਜ ਲਈਏ ਨਾ, ਫਿਰ ਵਾਹਵਾ ਚੱਲ ਵਿੱਚ ਰੱਖੀ ਜਾਈਦੇ ਆ। ਆਹ ਨਾ ਮੇਰੇ ਜਿਹੜੇ ਸਟੈਂਡ ਆ ਗੈਸ ਵਾਲੇ, ਇਹ ਪਤਾ ਨਹੀਂ ਕੀ ਗੱਲ, ਇਹ ਘਸ ਗਏ ਆ ਜਾਂ ਕਿੱਦਾਂ। ਜਦੋਂ ਇਹਦੇ 'ਤੇ ਪਾਣੀ ਦੀ ਛਿੱਟ ਪੈ ਜਾਏ, ਉਹ ਵੀ ਸੜ ਜਾਏ ਤਾਂ ਉਹ ਵੀ ਕਾਲੀ ਹੋ ਜਾਂਦੀ। ਪਤਾ ਨਹੀਂ ਕੀ ਗੱਲ, ਇਹਨਾਂ ਨੂੰ ਚੇਂਜ ਕਰਨਾ ਪੈਣਾ। ਆਹ ਮੇਰੀ ਕੜਾਹੀ ਆ ਨਾ, ਬੜੀ ਕਾਲੀ ਹੋਈ ਆ ਅਤੇ ਸਾਫ਼ ਹੀ ਨਹੀਂ ਹੁੰਦੀ। ਇਹ ਮੈਂ ਇੱਦਾਂ ਹੀ ਮੇਲੇ 'ਤੇ ਗਈ ਤਾਂ ਉੱਥੋਂ ਮੈਂ ਲੈ ਆਂਦੀ ਪਤਲੀ ਜਿਹੀ। ਮੈਂ ਕਿਹਾ ਚੱਲ ਪਕੌੜੇ ਪਕੂੜੇ ਕੱਢੀਏ ਨਾ, ਵਾਹਵਾ ਪਤਲੀ ਜਿਹੀ, ਅਤੇ ਇਹ 'ਚ ਵਧੀਆ ਨਿਕਲ ਜਾਂਦੇ ਆ ਅਤੇ ਛੇਤੀ ਹੋ ਜਾਂਦੀ ਆ, ਤਾਂ ਕਰਕੇ ਮੈਂ ਲੈ ਆਈ ਸੀ। ਅਤੇ ਮੈਂ ਸਾਰੇ ਭਾਂਡੇ ਕਰ ਲੈਂਦੀ ਹਾਂ ਸਾਫ਼। ਇਹ ਨਾ ਜਮ੍ਹਾਂ ਹੋ ਗਏ ਸਾਡੇ ਭਾਂਡੇ। ਅੱਜ ਮੈਂ ਸਾਰੇ ਭਾਂਡੇ ਜਿੰਨੇ ਵੀ ਫਰਿੱਜ 'ਚ ਕੋਈ ਚੀਜ਼ ਪਾ ਕੇ ਰੱਖੀ ਹੁੰਦੀ ਨਿੱਕੀ ਮੋਟੀ, ਸਭ ਮੈਂ ਕੱਢ ਕੁੱਢ ਕੇ ਅਤੇ ਸਾਰੇ ਭਾਂਡੇ ਇਕੱਠੇ ਕਰ ਲਏ। ਮੈਂ ਕਿਹਾ ਚੱਲ ਇੱਕ ਵਾਰ ਹੁਣ ਸਾਫ਼ ਕਰ ਲੈਂਦੇ ਹਾਂ। ਥੋੜ੍ਹੀ ਥੋੜ੍ਹੀ ਬੱਚੇ ਸਬਜ਼ੀ ਕਈ ਵਾਰ ਛੱਡ ਦਿੰਦੇ ਤਾਂ ਆਪੇ ਰੱਖ ਆਉਂਦੇ ਫਰਿੱਜ, ਮੈਨੂੰ ਦੱਸਦੇ ਨਹੀਂ ਆ।
ਤੇ ਉਹ ਫਿਰ ਮੈਂ ਅੱਜ ਸਾਰਾ ਕੁਛ ਕੱਢ ਕੁੱਢ ਕੇ ਤੇ ਸਾਫ਼ ਕਰਤਾ। ਤੇ ਫਰਿੱਜ ਮੇਰੀ ਸਾਫ਼ ਹੋਣ ਵਾਲੀ ਆ, ਮੈਂ ਚਲੋ ਸਵੇਰੇ ਕਰੂੰਗੀ, ਮੈਂ ਫਰਿੱਜ ਰਹਿਣ ਤੀ ਸਾਫ਼। ਤੇ ਭਾਂਡੇ ਮੇਰੇ ਮਾਂਜੇ ਗਏ, ਮੈਂ ਧੋ ਲੈਂਦੀ ਹੁਣ। ਪਹਿਲੋਂ ਮੈਂ ਆਪਣਾ ਛਾਨਣਾ ਧੋ ਲੈਂਦੀ ਹਾਂ, ਫਿਰ ਮੈਂ ਭਾਂਡੇ ਸਾਰੇ ਧੋ ਧੋ ਕੇ ਰੱਖ ਲੈਂਦੀ ਹਾਂ ਵਿੱਚ। ਤੇ ਸਾਡੇ ਨਾ ਕਈਆਂ ਦੀ ਨਾ ਆਦਤ ਹੁੰਦੀ ਜਿੱਦਾਂ ਸਿੰਕ 'ਚ ਰੱਖ ਲੈਂਦੇ ਆ ਭਾਂਡੇ ਮਾਂਜ ਕੇ, ਪਤਾ ਨਹੀਂ ਮੈਨੂੰ ਨਾ ਹੋਰ ਤਰ੍ਹਾਂ ਹੁੰਦਾ ਵਾ ਸਿੰਕ 'ਚ ਭਾਂਡੇ ਰੱਖਣਾ। ਤੇ ਮੈਂ ਛਾਨਣਾ ਹੀ ਲਾਇਆ ਵਾ ਬਸ, ਛਾਨਣੇ 'ਚ ਜਦੋਂ ਸੁੱਕ ਜਾਣੇ ਆ ਤੇ ਉੱਪਰ ਵਾਲੇ ਛਾਨਣੇ 'ਚ ਰੱਖ ਦਈਦੇ ਆ। ਕਦੇ ਮੈਂ ਇੱਦਾਂ ਸਿੰਕ 'ਚ ਭਾਂਡੇ ਜਿਹੜੇ ਮਾਂਜੇ ਨਹੀਂ ਕਦੇ ਰੱਖੇ, ਜਦੋਂ ਵੀ ਰੱਖੇ ਮਾਂਜਣ ਵਾਲੇ ਹੀ ਰੱਖਦੀ ਹੁੰਦੀ ਮੈਂ। ਭਾਂਡੇ ਵੀ ਹੋ ਗਏ ਆ ਮੇਰੇ ਸਾਫ਼, ਹੁਣ ਮੈਂ ਸਲੈਬ ਕਰ ਲੈਂਦੀ ਹਾਂ ਕਲੀਨ ਸਾਰੀ ਤੇ ਗੈਸ ਵਗੈਰਾ ਤੇ ਸਲੈਬ ਸਾਰਾ ਮੈਂ ਜਿਹੜਾ ਸਾਫ਼ ਸੂਫ ਕਰਕੇ ਤੇ ਫੇਰ ਹੀ ਪੋਚਿਆਂ ਵੱਲ ਹੋਣਾ ਵਾ। ਹਜੇ ਮੇਰੇ ਪੋਚੇ ਲੱਗਣ ਵਾਲੇ ਆ। ਤੇ ਇੱਦਾਂ ਕਰਕੇ ਮੈਂ ਸਾਰੀਆਂ ਬਾਰੀਆਂ ਬੂਰੀਆਂ ਸਾਫ਼ ਕਰ ਦਿੰਦੀ। ਬਾਰੀਆਂ ਨਾ ਇਹ ਵੀ ਮੈਂ ਬੰਦ ਰੱਖਦੀ ਹਾਂ ਤੇ ਵੀ ਮੱਖੀ ਮੁੱਖੀ ਨਾ ਇੱਧਰੋਂ ਆ ਜਾਏ, ਕਿਉਂਕਿ ਬਾਰੀ ਜਿਹੜੀ ਬਾਹਰਲੀ ਸਾਈਡ ਆ। ਤੇ ਕਿਚਨ ਵੀ ਹੋ ਗਈ ਆ ਕਲੀਨ। ਤੇ ਚਲੋ ਹੁਣ ਬਾਹਰ ਦਾ ਕਰ। ਪੋਚਿਆਂ ਦੀ ਸ਼ੁਰੂਆਤ ਮੈਂ ਕਿਚਨ ਤੋਂ ਹੀ ਕਰਤੀ ਸੀ ਤੇ ਵੀਡੀਓ ਮੈਂ ਇੱਥੇ ਸ਼ੂਟ ਕਰਨ ਡਈ ਆ। ਇੱਥੇ ਮੈਂ ਸਾਰੇ ਥੱਲੇ ਥੁੱਲੇ ਲਾ ਲੂੰਗੀ ਚੱਜ ਨਾਲ ਵੀ ਘੱਟਾ ਘੁੱਟਾ ਨਾ ਆਇਆ ਹੋਵੇ। ਤੇ ਅਲਮਾਰੀ ਵੀ ਸਾਰੀ ਹਟਾ ਕੇ ਅੱਗੇ ਪਿੱਛੇ ਕਰਕੇ ਤੇ ਮੈਂ ਫਿਰ ਸਾਰੇ ਲਾ ਦਿੰਦੀ ਹਾਂ। ਤੇ ਲਾਉਂਦੀ ਮੈਂ ਇੱਦਾਂ ਖਲੋ ਕੇ ਹੀ ਆ, ਬਹਿ ਕੇ ਤੇ ਮੈਂ ਕਿਤੇ ਹੀ ਆ ਲਾ ਲਾਂ ਤੇ ਲਾ ਲਾਂ, ਕਿਤੇ 15-20 ਦਿਨ ਹੀ, ਨਹੀਂ ਤੇ ਮੈਂ ਇੱਦਾਂ ਜਦੋਂ ਵੀ ਪੋਚੇ ਲਾਵਾਂ ਇੱਦਾਂ ਹੀ ਲਾਉਂਦੀ ਹਾਂ। ਤੇ ਇਹ ਵਾਲੇ ਲਾ ਕੇ ਸਾਰੇ ਥੱਲੇ ਥੁੱਲੇ ਵਧੀਆ ਤਰ੍ਹਾਂ। ਤੇ ਡਸਟਿੰਗ ਮੈਂ ਤੁਹਾਨੂੰ ਦੱਸਿਆ ਪਹਿਲਾਂ ਹੀ ਮੈਂ ਕਰ ਲਈ ਆ, ਡਸਟਿੰਗ ਡੁਸਟਿੰਗ ਮੇਰੀ ਹੋ ਗਈ ਆ। ਝਾੜੂ ਮੈਂ ਸਗੋਂ ਦੁਬਾਰਾ ਕੱਢਿਆ ਫੇਰ ਭਾਂਡੇ ਮਾਂਜ ਕੇ। ਉਹ ਗਏ ਸਾਰੇ ਜਣੇ ਨਾ ਬਟਾਲੇ ਗਏ ਆ ਤੇ ਉਹ ਚੱਪਲਾਂ ਚੁੱਪਲਾਂ ਲੈ ਕੇ ਆਏ ਅੰਦਰ ਬਾਹਰ, ਤੇ ਮੈਂ ਦੁਬਾਰਾ ਇੱਕ ਵਾਰ ਫੇਰ ਕੱਢ ਲਿਆ ਝਾੜੂ। ਤੇ ਲਓ ਜੀ, ਮੈਂ ਸਟੋਰ ਰੂਮ 'ਚੋਂ ਵੀ ਕੱਢ ਲਿਆਈ ਆ। ਤੇ ਸਟੋਰ ਰੂਮ 'ਚ ਮੈਂ ਕੈਮਰਾ ਤਾਂ ਕਰਕੇ ਨਹੀਂ ਲਾਇਆ, ਸਾਡੇ ਨਾ ਫੈਨ ਜਿਹੜਾ ਉੱਥੇ ਹੈ ਨਹੀਂ ਗਾ, ਫੈਨ ਲਿਆ ਕੇ ਰੱਖੇ ਤੇ ਲਾਏ ਨਹੀਂ, ਹਜੇ ਪਾਈਪ ਲਿਆਉਣ ਵਾਲੇ ਆ। ਹੁਣ ਮੈਂ ਚੱਲ ਗਈ ਹਾਂ ਪੌੜੀਆਂ ਵੱਲ ਨੂੰ, ਪੌੜੀਆਂ 'ਤੇ ਲਾ ਲੈਂਦੇ ਹਾਂ। ਤੇ ਇਹ ਸਾਰੇ ਮੈਂ ਪੌੜੀਆਂ 'ਤੇ ਲਾ ਲੈਂਦੀ ਹਾਂ, ਉੱਪਰ ਤੱਕ ਮੈਂ ਨਹੀਂ ਲਾਇਆ ਕਿਉਂਕਿ ਮੈਂ ਉੱਪਰ ਤੱਕ ਰੋਜ਼ ਨਹੀਂ ਲਾਉਂਦੀ, ਇੱਕ ਦਿਨ ਛੱਡ ਦਿੰਦੀ ਹੁੰਦੀ ਹਾਂ। ਕਈ ਵਾਰ ਮੈਂ ਲਾ ਵੀ ਲੈਂਦੀ, ਕਈ ਵਾਰ ਰਹਿਣ ਦਈਦਾ ਵਾ। ਤੇ ਹਜੇ ਮੈਂ ਇੱਥੋਂ ਤੱਕ ਲਾਇਆ ਤਾਂ ਫੋਨ ਆ ਗਿਆ ਸੀ, ਮੈਂ ਫੋਨ ਸੁਣ ਕੇ ਚਲ ਗਈ ਵਾਪਸ। ਤੇ ਆਹ ਮੈਟ ਤੇ ਚਟਾਈ ਪਈ ਆ, ਇਹ ਵਿਛਾ ਦੂੰਗੀ ਜਦੋਂ ਮੈਂ ਪੋਚੇ ਲਾ ਕੇ ਸੁਕਾ ਦੂੰਗੀ ਪੋਚੇ। ਉਸ ਤੋਂ ਬਾਅਦ ਫਿਰ ਜਿਹੜੇ ਇੱਥੇ ਨਾ ਮੈਂ ਤਾਂ ਕਰਕੇ ਜ਼ਿਆਦਾ ਕੱਟ ਲਾਏ ਆ, ਜਦੋਂ ਮੈਂ ਸ਼ੁਰੂ ਕਰਦੀ ਸੀ ਪੋਚੇ ਉਦੋਂ ਬਲਰਾਜ ਫੋਨ ਕਰ ਦਿੰਦੇ ਸੀ ਕੁਛ ਨਾ ਕੁਛ ਪੁੱਛਣ ਵਾਸਤੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਕਮੈਂਟ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਮੇਰੀ ਪਹਿਲੀ ਜਿਹੜੀ ਸਫਾਈ ਵਾਲੀ ਮੈਂ ਵਲੋਗ ਪਾਇਆ ਸੀ, ਉਹ ਬਹੁਤ ਜ਼ਿਆਦਾ ਸਾਰਿਆਂ ਨੇ ਪਿਆਰ ਦਿੱਤਾ ਉਹਨੂੰ, ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ। ਤੇ ਚਲੋ ਮੈਂ ਹੁਣ ਇੱਧਰ ਆ ਗਈ ਹਾਂ, ਆਹ ਵਾਲੀ ਸਾਈਡ ਵੀ ਲਾ ਲੈਂਦੀ ਹਾਂ ਬੈੱਡ ਦੇ ਥੱਲੇ ਪੋਚੇ, ਵਧੀਆ ਤਰ੍ਹਾਂ ਕੱਢ ਲੈਂਦੀ ਹਾਂ ਤੇ ਫਿਰ ਮੈਂ ਲਾ ਲੂੰਗੀ ਦੂਸਰੇ ਹੱਥ ਲਾ ਕੇ। ਤੇ ਕਿਉਂਕਿ ਸਾਡਾ ਜਿਹੜਾ ਵਾ ਨਾ ਬਰਾਂਡਾ, ਮਤਲਬ ਲੋਬੀ, ਉਹ ਕਾਫੀ ਖੁੱਲ੍ਹੀ ਡੁੱਲੀ ਆ ਤੇ ਚਾਰ ਪੰਜ ਬਾਲਟੀਆਂ ਮੈਂ ਚੇਂਜ ਕਰਦੀ ਹਾਂ, ਫਿਰ ਮੇਰੇ ਪੋਚੇ ਕੰਪਲੀਟ ਹੁੰਦੇ ਆ ਸਾਰੇ।
ਮੈਨੂੰ ਘੰਟਾ ਸਵਾ ਘੰਟਾ ਲੱਗ ਜਾਂਦਾ ਵਾ ਪੋਚੇ ਇੱਦਾਂ ਖਲੋ ਕੇ ਲਾਉਂਦੀ ਨੂੰ, ਅਤੇ ਜੇ ਮੈਂ ਬਹਿ ਕੇ ਲਾਵਾਂ ਤਾਂ ਮੈਂ 2-2.5 ਘੰਟੇ ਮੈਨੂੰ ਲੱਗਦਾ ਮੈਂ ਲਾ ਦੂੰਗੀ, ਫਿਰ ਤਾਂ ਮੈਂ ਹੌਲੀ ਹੌਲੀ ਲੱਗੀ ਰਹੂੰਗੀ। ਅਤੇ ਹੁਣ ਮੈਂ ਸਪੀਡ ਵਧਾਈ ਆ, ਵੈਸੇ ਮੈਨੂੰ ਸਵਾ ਘੰਟਾ, ਡੇਢ ਘੰਟਾ ਇੰਨਾ ਕੁ। ਚਲੋ ਜੀ, ਆਹ ਕੋਰਨਰ ਵਾਲਾ ਜਿਹੜਾ ਵਾ ਇਹ ਵੀ ਪੋਚਾ ਮੈਂ ਸਾਰਾ ਲਾ ਲੈਂਦੀ ਹਾਂ। ਇੱਥੇ ਬੱਚਿਆਂ ਦਾ ਟੇਬਲ ਪਿਆ, ਉਹ ਮੈਂ ਪਹਿਲਾਂ ਹੀ ਕਰਤਾ ਵਾ ਕਲੀਨ, ਅਤੇ ਇੱਥੇ ਵੀ ਲਾ ਲੂ ਲੈਂਦੇ ਹਾਂ ਸਾਰਾ। ਹੁਣ ਬੱਚਿਆਂ ਦੀਆਂ ਬੁੱਕਾਂ ਚੁੱਕ ਕੇ ਆਪਾਂ ਰੱਖ ਲੈਣੀਆਂ ਵਾ, ਛੁੱਟੀਆਂ ਪੈ ਗਈਆਂ ਵਾ, ਅਤੇ ਉਹ ਜਿੰਨੀਆਂ ਕੁ ਉਹਨਾਂ ਪੜ੍ਹਨੀਆਂ ਵਾ ਉਨੀਆਂ ਉਹਨਾਂ ਕੱਢ ਲੈਣੀਆਂ, ਬਾਕੀ ਆਪੇ ਰੱਖ ਲੈਣਗੇ। ਅਤੇ ਇਹ ਗੈਲਰੀ ਰਹਿ ਗਈ ਆ, ਹੁਣ ਮੈਂ ਗੈਲਰੀ 'ਚ ਵੀ ਲਾ ਲੈਂਦੀ ਹਾਂ। ਬਾਕੀ ਤਾਂ ਸਾਰੇ ਲੱਗ ਗਏ, ਬਸ ਇਕੱਲੀ ਗੈਲਰੀ ਰਹਿ ਗਈ। ਹੁਣ ਮੈਂ ਆ ਗਈ ਹਾਂ ਬਾਹਰਲੀ ਗੈਲਰੀ 'ਚ, ਇੱਥੇ ਵੀ ਲਾ ਲੈਂਦੀ ਹਾਂ ਮੈਂ ਝਾੜੂ। ਅਤੇ ਆਹ ਨਾ ਉੱਦਣ ਭੜੋਲਾ ਵਿਹਲਾ ਕੀਤਾ ਅਤੇ ਉਹ 'ਚੋਂ ਇਹ ਦਾਣੇ ਨਿਕਲ ਆਏ ਇੱਕ ਪੀਣ, ਅਤੇ ਰੱਖ ਲਿਆ। ਹੁਣ ਇੱਕ ਧੋ ਕੇ ਕਿਸੇ ਦਿਨ ਇਹ ਪਹਿਲੋਂ ਪਿਹਾ ਲਾਂਗੇ, ਆਟਾ ਹਜੇ ਹੈਗਾ ਵਾ ਜਿੱਦਣ ਖਤਮ ਹੋ ਗਿਆ। ਅਤੇ ਆਹ ਗੈਲਰੀ ਦੀ ਦੂਜੀ ਸਾਈਡ ਆ, ਉੱਥੇ ਰੱਖ ਲਿਆ ਮੈਂ ਕੈਮਰਾ ਅਤੇ ਥੱਲੇ ਥੱਲੇ ਸਾਰਾ ਲਾ ਲੈਣਾ ਵਾ। ਸੀਮਟ ਦਾ ਬੋਰਾ ਲਿਆ ਕੇ ਰੱਖਿਆ ਵਾ ਅਤੇ ਟਾਈਮ ਹੀ ਨਹੀਂ ਲੱਗਣ ਡਿਆ। ਮਿਸਤਰੀ ਨੂੰ ਕਿਸੇ ਦਿਨ ਬੁਲਾ ਕੇ ਅਤੇ ਚੌਂਕੇ 'ਚ ਫਰਸ਼ ਪਵਾ ਲੈਣੇ ਆ। ਉਹ ਹਜੇ ਸਾਡਾ ਆਪਣਾ ਹੀ ਨਹੀਂ ਟਾਈਮ ਲੱਗਣ ਡਿਆ ਮਿਸਤਰੀ ਨੂੰ ਫੋਨ ਕਰਨ ਦਾ। ਅਸੀਂ ਇੱਦਾਂ ਹੀ ਕੋਈ ਛੋਟਾ ਮੋਟਾ।
ਲਓ ਜੀ, ਪੋਚੇ ਲਾ ਕੇ ਮੈਂ ਹੋ ਗਈ ਆ ਵਿਹਲੀ ਤੇ ਹੁਣ ਵਿਛਾ ਲੈਂਦੇ ਆਪਾਂ ਮੈਟ। ਆਹ ਵਾਲਾ ਮੈਟ ਜਿਹੜਾ ਵਾ ਇਹ ਬੈੱਡਰੂਮ ਦਾ ਵਾ ਤੇ ਇੱਥੇ ਵਿਛਾ ਲੈਂਦੇ ਆ ਬੈੱਡ ਦੇ ਲਾਗੇ, ਤੇ ਇੱਥੇ ਕਿਤੇ ਵਿਛਾ ਲੈਂਦੀ ਹੁੰਦੀ ਆ ਮੈਂ ਰੋਜ਼ ਇੱਥੇ ਹੀ। ਤੇ ਨਾ ਨਾ ਵਿਛਾਈਏ ਤੇ ਮੈਨੂੰ ਕਮਰਾ ਬੜਾ ਖਾਲੀ ਖਾਲੀ ਜਿਹਾ ਲੱਗਦਾ ਵਾ। ਆਹ ਸਾਰੇ ਕੱਪੜੇ ਜਿਹੜੇ ਮੈਂ ਹੁਣ ਪ੍ਰੈਸ ਕਰ ਲੈਣੇ ਆ ਨਹਾ ਨੂਹ ਕੇ। ਲਓ ਜੀ, ਆਹ ਚਟਾਈ ਆ, ਇਹ ਵੀ ਵਿਛਾ ਦਿੰਦੇ ਵੀ ਥੱਲੇ ਇੱਥੇ ਵਿਛਦੀ ਆ। ਇੱਥੇ ਮਤਲਬ ਬਹਿਣਾ ਤਾਂ ਹੁਣ ਆਪਾਂ ਇੱਥੇ ਹੈ ਨੀਗਾ, ਸ਼ਾਮ ਜਿਹੀ ਨੂੰ ਹੀ ਬਹਿਣਾ ਵਾ ਜੇ ਬੈਠੇ ਬੱਚੇ। ਪਰ ਨਾ ਇੱਥੇ ਹੁਣ ਜਿੱਦਾਂ ਆਦਤ ਜਿਹੀ ਨਹੀਂ ਬਣ ਗਈ ਵੀ ਜੇ ਨਾ ਵਿਛਾਈਏ ਤੇ ਖਾਲੀ ਖਾਲੀ ਜਿਹਾ ਮਹਿਸੂਸ ਹੁੰਦਾ ਆਪਣੇ ਆਪ ਨੂੰ, ਤਾਂ ਕਰਕੇ ਇੱਥੇ ਮੈਂ ਵਿਛਾ ਦਿੰਦੀ ਹਾਂ ਰੋਜ਼ ਹੀ, ਕਿਉਂਕਿ ਇੱਥੇ ਗਰਮੀ ਹੁੰਦੀ ਆ। ਹੁਣ ਇੱਥੇ ਬਹਿੰਦੇ ਤਾਂ ਹੈ ਨਹੀਂ ਆ ਬੱਚੇ ਤੇ ਪਰ ਫਿਰ ਵੀ ਮੈਂ ਨਾ ਵਿਛਾ ਦਿੰਦੀ ਹਾਂ ਕਿ ਨੂੰ ਆਪਣੇ ਆਪ ਜੇ ਨੂੰ ਸਹੀ ਲੱਗਦਾ ਵਾ। ਤੇ ਇੱਦਾਂ ਕਰਕੇ ਬੈੱਡ ਦੇ ਨਾਲ ਵਿਛਾ ਦਿੰਦੀ, ਫਿਰ ਨਾ ਇੱਦਾਂ ਦਾ ਲੱਗਦਾ ਵਾ, ਵਿਛੀ ਹੋਏ ਨਾ ਫਿਰ ਇੱਦਾਂ ਦਾ ਲੱਗਦਾ। ਲਓ ਜੀ, ਇੱਦਾਂ ਕਰਕੇ ਮੈਂ ਆਪਣਾ ਘਰ ਕਰ ਲਿਆ ਵਾ ਸਾਰਾ ਕਲੀਨ। ਆਹ ਬੋਤਲ ਰਹਿ ਗਈ, ਪਾਣੀ ਭਰ ਕੇ ਰੱਖ ਲੈਣਾ ਵਾ ਫਰਿੱਜ 'ਚ, ਤੇ ਵਾਟਰ ਕੂਲਰ ਵੀ ਹਜੇ ਰੱਖਣ ਵਾਲਾ ਵਾ। ਚਲੋ ਜੀ, ਮੈਂ ਹੋ ਗਈ ਹਾਂ ਫ੍ਰੀ ਤੇ ਬੱਚੇ ਵੀ ਆਉਣ ਵਾਲੇ ਹੋਣੇ, ਬਲਰਾਜ ਗਏ ਪੇਰੈਂਟਸ ਮੀਟਿੰਗ ਤੇ। ਮੈਂ ਫਟਾਫਟ ਨਹਾ ਲੈਂਦੀ ਹਾਂ।